ਨਾਈ ਦਾ ਕੰਮ ਕਰਨ ਵਾਲਾ 22 ਸਾਲਾਂ ਦਾ ਨੌਜਵਾਨ ਨਿਕਲਿਆ ਹਥਿਆਰਾਂ ਦਾ ਸੌਦਾਗਰ। ਹਾਂ ਜੀ, ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਪੁਲਿਸ ਨੇ ਇੱਕ ਨਾਈ ਦਾ ਕੰਮ ਕਰਨ ਵਾਲੇ 22 ਸਾਲ ਦੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਇਹਦੇ ਕੋਲੋਂ ਦੋ ਪਿਸਟਲ, ਚਾਰ ਮੈਗਜ਼ੀਨ ਜਿਹੜੇ ਕਿ ਉਹ ਬਰਾਮਦ ਹੋਏ ਨੇ। ਲਗਾਤਾਰ ਜਿਹੜੀਆਂ ਇਸ ਤਰ੍ਹਾਂ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਕਿ ਜਿਹੜੇ 19, 20 ਸਾਲ ਦੇ, 25 ਸਾਲ ਦੇ ਮੁੰਡੇ ਨੇ, ਉਹ ਨਸ਼ੇ ਦੇ ਧੰਦੇ ਵਿੱਚ ਜਿਹੜੇ ਨੇ ਉਹ ਪਾਏ ਗਏ ਨੇ ਔਰ ਜਿਹੜਾ ਹਥਿਆਰਾਂ ਦੇ ਧੰਦੇ ਵਿੱਚ ਜਿਹੜੇ ਨੇ ਉਹ ਸ਼ਾਮਲ ਹੁੰਦੇ ਨੇ ਔਰ ਜਲਦ ਅਮੀਰ ਬਣਨ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਆ। ਨੌਜਵਾਨਾਂ ਵਿੱਚ ਇੱਕ ਜਿਹੜੀ ਇਹ ਬਹੁਤ ਚੀਜ਼ ਦੇਖਣ ਨੂੰ ਮਿਲੀ ਹੈ ਕਿ ਉਹ ਗਲਤ ਰਾਹਾਂ ਦੇ ਉੱਪਰ ਚੱਲ ਪੈਂਦੇ ਆ ਜਲਦ ਅਮੀਰ ਹੋਣ ਦੇ ਚੱਕਰ ਦੇ ਵਿੱਚ। ਔਰ ਤੁਹਾਨੂੰ ਦੱਸ ਦਈਏ ਕਿ ਬੜੀ ਹੀ ਮਾਂ-ਬਾਪ ਨੂੰ ਵੀ ਇਸ ਉੱਪਰ ਸੋਚਣਾ ਚਾਹੀਦਾ ਹੈ ਕਿ ਅਗਰ ਬੱਚਾ ਤੁਹਾਡਾ ਤੁਹਾਨੂੰ ਲੱਗਦਾ ਹੈ ਕਿ ਇਹਦੇ ਜਿਹੜੇ ਰੰਗ ਢੰਗ ਬਦਲ ਗਏ ਨੇ, ਤੁਹਾਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ। ਜਿਸ ਤਰ੍ਹਾਂ ਕਿ ਇਹ ਲੜਕਾ ਸਿਰਫ 22 ਸਾਲ ਦਾ ਹੈ, ਕੰਮ ਤਾਂ ਨਾਈ ਦਾ ਕਰਦਾ ਸੀ, ਪਰ ਨਾਲ ਨਾਲ ਹਥਿਆਰਾਂ ਦਾ ਜਿਹੜਾ ਧੰਦਾ ਵੀ ਕਰਦਾ ਸੀਗਾ।